ਅੱਜ ਸਵੇਰੇ ਕਰੀਬ 3:30 ਵਜੇ ਸਾਨੂੰ ਥਾਣਾ ਸਿਮਨਾਪੁਰਾ ਵਿੱਚ ਇਨਫੋਰਮੇਸ਼ਨ ਮਿਲੀ ਕਿ ਕੁਝ ਨੌਜਵਾਨਾਂ ਦਾ ਜਿਹੜਾ ਹੈਗਾ ਦਰਮਿਆਣੀ ਰਾਤ ਵਿੱਚ ਅੰਧੇ ਰਾਤ ਨੂੰ ਦਾ ਆਪਸ ਵਿੱਚ ਝਗੜਾ ਹੋਇਆ ਤੇ ਝਗੜੇ ਦੇ ਚੱਲਦਿਆਂ ਨਾ ਨੌਜਵਾਨ ਕੁਝ ਨੌਜਵਾਨਾਂ ਨੇ ਜਿਹੜਾ ਹੈਗਾ ਇੱਕ ਦੂਸਰੇ ਦੇ ਨੌਜਵਾਨ ਨੂੰ ਗੱਡੀ ਤੇ ਨਹੀਂ ਦੇਖ ਕੇ ਜਿਹੜਾ ਕਤਲ ਕਰ ਦਿੱਤਾ ਤੁਰੰਤ ਕਰਵਾਈ ਕਰਦਿਆਂ ਅਸੀਂ ਦੋ ਟੀਮਾਂ ਜਿੱਥੇ ਅਸੀਂ ਚੁਵਾਈਆਂ ਜਿਨ੍ਹਾਂ ਵਿੱਚੋਂ ਇੱਕ ਟੀਮ ਨੂੰ ਜਿਹੜਾ ਹੈਗਾ ਪਰਾਦੀਆਂ ਨੂੰ ਜਿਹੜਾ ਕਾਬੂ ਕਰਨ ਦੀ ਜਿਹੜੀ ਸੰਕਤੀ ਤੇ ਦੂਸਰੀ ਕਿੰਨੀ ਜਾਇਗਾ ਕਾਰਵਾਈ ਕਰਨੇ ਤੇ ਅਸੀਂ ਸਿਗਰ ਸਤਨ ਪਰ ਵੜਾ ਬਲੀ ਤੇ ਸਾਡੀ ਟੀਮ ਨੇ ਬਹੁਤ ਹੀ ਫੁਰਤੀ ਤੇ ਸੂਝਬੂਦ ਦਿਖਾਉਂਦੇ ਹੋਏ ਟੈਕਨੀਕਲ ਤੇ ਹੋਰ ਫਿਜ਼ੀਕਲ ਸ਼ਕਤੀ ਦੀ ਮਦਦ ਨਾਲ ਜਿਹੜਾ ਚਾਰਾਂ ਚੋ ਦੋ ਨੌਜਵਾਨਾਂ ਨੂੰ ਜਿਹੜਾ ਕਾਬੂ ਕਰ ਲਿਆ ਤੇ ਬਾਕੀ ਦੋਨਾਂ ਨੂੰ ਵੀ ਜਿਹੜਾ ਹੈ ਅਸੀਂ ਜਲਦੀ ਫੜਨ ਦੀ ਆਸ਼ਾ ਰੱਖਦੇ ਹਾਂ ਇਨ੍ਹਾਂ ਵਿੱਚੋਂ ਜਿਹੜਾ ਮਰਨ ਵਾਲਾ ਉਹਦੀ ਪਛਾਣ ਰਾਹੁਲ ਉਰਫ ਲੱਗੀ ਉਹ ਜੋ ਇਹ ਜੋ ਨਮੀ ਬਗੀ ਦੀ ਅਨਰਖਾ ਦਾ ਰਹੋਣਾ ਤੇ ਇਹਨਾਂ ਵਿੱਚੋਂ ਦੋ ਤੁਸੀਂ ਜਿਹੜੇ ਕਿਰਤਾਰੀ ਤੇ ਉਹਨਾਂ ਦਾ ਦਿਲਜੀਤ ਹੈ ਤੇ ਇੱਕ ਦਾ ਨਾਮ ਜਿਹੜਾ ਹੈ ਸਨੀਏ ਇਸ ਦੇ ਨਾਲ ਨਾਲ ਵੀ ਜਿਹੜੀ ਵਾਰਦਾਤ ਦੇ ਵਿੱਚ ਗੱਡੀ ਨੋਵਾ ਇਸਤੇਮਾਲ ਹੋਈ ਸੀ ਉਹਨੂੰ ਵੀ ਪੁਲਿਸ ਨੇ ਜਿਹੜਾ ਹੈ ਕਿ ਕਦਰ ਪੁਲਿਸ ਦੇ ਵਿੱਚ ਲੈ ਲਈ ਫਰਦਰ ਇਨਵੈਸਟੀਗੇਸ਼ਨ ਇਹ ਚੱਲ ਰਹੀ ਹੈ ਤੇ ਜੋ ਵੀ ਇਹਦੇ ਤੇ ਛੋੜ ਦਾ ਸਾਹਮਣੇ ਆਉਂਦੇ ਉਹ ਸਮੇ ਸਮੇ ਸਮੱਸਿਆਵਾਂ ਦੇ ਸਾਹਮਣੇ ਆਉਂਦੇ